ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਗੁਰੂ ਨਾਨਕ ਸਾਹਿਬ ਨੇ ਆਪਣੀ ਜਪਜੀ ਸਾਹਿਬ ਦੀ ਪੌੜੀ 'ਚ ਧਰਮੀਆਂ ਦਾ ਜ਼ਿਕਰ ਕੀਤਾ ਤੇ ਦੂਜੀ ਪੌੜੀ 'ਚ ਭਾਰ ਨਾਲ ਆਪ ਹੀ ਕਹਿੰਦਾ ਨਾਨਕ ਮੀਤ, ਆਪਣੇ ਆਪ ਨੂੰ ਵਿੱਚ ਰੱਖ ਦਿੱਤਾ। ਕਹਿ ਵਿਚਾਰ ਇੱਕੋ ਗੱਲ ਕੀ ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਮਾਲਕ ਜੀ ਤੂੰ ਹੀ ਲਾਇਆ, ਜੋ ਨਿੰਦਣ ਲੱਗਾ ਉਹਨੂੰ ਵੀ ਤੂੰ ਹੀ ਲਾਇਆ। ਕੋਈ ਮੂਰਖ ਹੈ, ਕੋਈ ਅੰਧ ਘੋਰ ਹੈ। ਤੇ ਜਦੋਂ ਜਦੋਂ ਫਿਰ ਉੱਥੇ ਉਸ ਜੇਲ੍ਹ ਦੇ ਵਿੱਚੋਂ ਭੱਜ ਕੇ ਬਾਹਰ ਨਿਕਲੇ, ਜਿਸ ਰਾਣੀ ਨੂੰ ਤੋਪਾਂ ਦੀ ਸਲਾਮੀ ਨਾਲ ਲਿਆਂਦਾ, ਅੱਜ ਉਹ ਰਾਣੀ ਦਰ ਦਰ ਦਾ ਸੁੱਖ ਮੰਗ ਕੇ ਘਰੋਂ ਘਰੋਂ ਖਾਲੀ ਹੋ ਗਈ।
ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ ਪੰਚਕੂਲਾ 'ਚ ਸਥਿਤ ਹੈ ਜੀ ਇਹ। ਇਹ ਸਾਰਾ ਦੇਖੋ।
ਕਿਉਂ ਮਾਲਕ ਦੀ ਨਜ਼ਰ ਵੀ ਚੁੱਕੀ ਹੋ ਗਈ? ਕਦੀ ਸੋਚਿਆ ਸੀ ਵੀ ਇਹ ਵੀ ਸਮਾਂ ਆਏਗਾ?
ਮੈਂ ਬਾਈ ਵੀਡੀਓ ਰੋਕ ਕੇ ਸਾਰਾ ਪੜ੍ਹ ਸਕਦੇ ਆ
ਗੁਰੂ ਦੀ ਰਜ਼ਾ 'ਚ ਗੁਰੂ ਕੇ ਪਿਆਰਿਓ ਰਿਹਾ ਕਰੋ।
ਗੌਰ ਗੱਲ।
ਉਹ ਰਾਣੀ ਜਿਹਨੂੰ ਤੋਪਾਂ ਦੀ ਸਲਾਮੀ ਨਾਲ।
ਆਪਾਂ ਬਈ ਪਹਿਲੀ ਵਾਰ ਆਏ ਆ ਇਸ ਸਥਾਨ ਪਰ। ਰਹਿਮਤ, ਸਤਿ ਸ਼੍ਰੀ ਅਕਾਲ ਕਰੋ। ਉਹ ਦੇਖੋ, ਸਤਿ ਸ਼੍ਰੀ ਅਕਾਲ। ਹੋਰ ਵਧੀਆ? ਪਹਿਲੀ ਵਾਰ ਆਏ ਹਾਂ ਜੀ ਆਪਾਂ ਇਸ ਸਥਾਨ ਪਰ। ਤਕਰੀਬਨ ਪਹਾੜੀ ਏਰੀਏ ਮੈਂ ਹੀ ਹੈ ਉਹ, ਪਹਾੜੇ ਨੇੜੇ ਤੇੜੇ। ਲਿਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਜੀ। ਕਰਦੇ ਆਂ ਬਈ ਦਰਸ਼ਨ ਅੰਦਰ ਜਾ ਕੇ। ਇਹ ਨਵੀਂ ਇਮਾਰਤ ਤਿਆਰ ਹੋ ਰਹੀ ਹੈ ਜੀ ਇੱਧਰ। ਰਹਿਣ ਬਸੇਰਾ ਇੱਧਰ, ਜਿਹੜੇ ਸੰਗਤ ਆਂਦੀ ਹੈ ਦੂਰ ਤੇ ਉਹਨਾਂ ਵਾਸਤੇ। ਗੁਰੂ ਕਾ ਲੰਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕੇ ਨਾਂ ਪਰ ਬਣਿਆ ਵਾ ਸਥਾਨ ਹੈ ਲੰਗਰ। ਇੱਧਰ ਦਰਬਾਰ ਸਾਹਿਬ ਹੈ, ਕਵੀ ਦਰਬਾਰ ਸਥਾਨ ਗੁਰੂ ਪਾਉਂਟਾ ਸਾਹਿਬ ਜੀ। ਬਹੁਤ ਸਾਫ ਸੁਥਰਾ ਗੁਰੂ ਘਰ ਹੈ ਬਾਈ ਬਣਿਆ ਹੋਇਆ ਐਨ। ਫੁੱਲਵਾੜੀ ਦੇਖੋ ਕਿੰਨੇ ਸੋਹਣੇ ਫੁੱਲ ਹੈ ਬਹੁਤ। ਉਹ ਸਾਹਮਣੇ ਦਸਤਾਰ ਸਥਾਨ ਹੈ।
ਸੇਵਾ ਬਾਬਾ ਦਿੱਲੀ ਵਾਲੇ ਗੋਬਿੰਦ ਘਾਟ ਕੀ ਸੇਵਾ। ਇਸ ਪਵਿੱਤਰ ਅਸਥਾਨ ਤੇ ਬੈਠ ਕੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸ਼ੋਭਮਾਨ ਹੋ ਕੇ ਕੁਦਰਤ ਦੇ ਨਜ਼ਾਰੇ ਦੇਖਦੇ ਅਤੇ ਸੀਸ ਤੇ ਦਸਤਾਰ ਸਜਾਇਆ ਕਰਦੇ ਸਨ। ਸੁੰਦਰ ਦਸਤਾਰਾਂ ਸਜਾਉਣ ਵਾਲਿਆਂ ਨੂੰ ਇਨਾਮ ਵੰਡਿਆ ਕਰਦੇ ਸਨ। ਭੰਗਾਣੀ ਸਾਹਿਬ ਦੇ ਯੁੱਧ ਦੀ ਜਿੱਤ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਇਸ ਸਥਾਨ ਤੇ ਆਪਣੇ ਕੇਸਾਂ ਵਿੱਚ ਕੰਘਾ ਕਰ ਰਹੇ ਸਨ ਤਾਂ ਪੀਰ ਬੁੱਧੂ ਸ਼ਾਹ ਜੀ ਸੰਢੋਰੇ ਵਾਲੇ, ਜਿਨ੍ਹਾਂ ਦੇ ਆਪਣੇ ਪੁੱਤਰ, ਭਰਾ ਅਤੇ ਮੁਰੀਦ ਭੰਗਾਣੀ ਸਾਹਿਬ ਦੇ ਯੁੱਧ ਵਿੱਚ ਸ਼ਹੀਦ ਪ੍ਰਾਪਤ ਕਰ ਗਏ ਸਨ, ਗੁਰੂ ਜੀ ਤੋਂ ਵਾਪਸ ਜਾਣ ਦੀ ਆਗਿਆ ਲੈਣ ਆਏ ਤਾਂ ਗੁਰੂ ਜੀ ਨੇ ਕਿਹਾ, ਪੀਰ ਜੀ, ਅਸੀਂ ਆਪ ਜੀ ਦੀ ਸੇਵਾ ਤੋਂ ਬਹੁਤ ਪ੍ਰਸੰਨ ਹਾਂ, ਜੋ ਮੰਗਣਾ ਹੈ ਮੰਗੋ। ਤਾਂ ਪੀਰ ਜੀ ਨੇ ਕਿਹਾ, ਜੇ ਤੁਹਾਡੇ ਪ੍ਰਸੰਨ ਹੋ ਕੇ ਕੇਸਾਂ ਵਿੱਚ ਕੰਘਾ ਜੋ ਆਪ ਜੀ ਕਰ ਰਹੇ ਹੋ, ਕੇਸਾਂ ਸਮੇਤ ਮੈਨੂੰ ਬਖਸ਼ੋ ਜੀ। ਗੁਰੂ ਜੀ ਨੇ ਪ੍ਰਸੰਨ ਹੋ ਕੇ ਆਪਣੀ ਅੱਧੀ ਦਸਤਾਰ ਅਤੇ ਕੇਸਾਂ ਸਮੇਤ ਕੰਘਾ ਪੀਰ ਜੀ ਨੂੰ ਸਰੋਪਾ ਦੇ ਤੌਰ ਤੇ ਬਖਸ਼ਿਸ਼ ਕੀਤਾ। ਇਹ ਇਤਿਹਾਸ ਹੈ ਜੀ ਗੁਰੂ ਘਰ ਕਾ ਇਸਕਾ। ਦਸਤਾਰ ਸਥਾਨ ਪਾਉਂਟਾ ਸਾਹਿਬ, ਸ਼ੀਸ਼ ਮਹਿਲ ਹੈ ਜੀ ਇੱਧਰ। ਬਾਕੀ ਤਲੇ ਦਿਖਾਵਾਂ ਜੀ ਮੈਂ ਜਾ ਕੇ ਤੁਹਾਨੂੰ। ਇਹ ਗੁਰੂ ਘਰ ਕੀ ਬੈਕ ਸਾਈਡ ਇੱਧਰ ਰਾਮ ਮੰਦਿਰ ਵੀ ਹੈ ਬਾਈ ਬਣਿਆ ਵਾ ਸ਼੍ਰੀ ਰਾਮ ਜੀ ਦਾ। ਇਹ ਆ ਗਿਆ ਆਪਾਂ ਯਮੁਨਾ ਨਦੀ ਮਾ ਗੋਬਿੰਦ ਘਾਟ ਹੈ ਜੀ ਉਰੇ ਜਿਹੜਾ ਸਥਾਨ ਹੈ, ਗੋਬਿੰਦ ਘਾਟ ਕੇ ਨਾਂ ਪਰ ਸਥਾਨ ਬਣਿਆ ਵਾ ਉਰੇ। ਉਰੇ ਪਾਣੀ ਇੱਧਰ ਨੂੰ ਚੱਲ ਰਿਹਾ ਉਲਟੀ ਦਿਸ਼ਾ ਨੂੰ। ਜ਼ਿਆਦਾਤਰ ਆਮਦਰ ਪਾਣੀ ਪੱਛਮ ਤੇ ਪੂਰਬ ਨੂੰ ਚਲਾ ਹੈ, ਉਰੇ ਪੂਰਬ ਤੇ ਪੱਛਮ ਨੂੰ ਚੱਲ ਰਿਹਾ। ਦੇਖੋ ਯਮੁਨਾ ਦਾ ਗੋਬਿੰਦ ਘਾਟ ਸਥਾਨ ਹੈ ਬਈ ਉਹ। ਦੇਖੋ ਇੱਧਰ ਮੰਦਿਰ ਹੈ ਸ਼੍ਰੀ ਰਾਮ ਜੀ ਦਾ। ਇੱਕ ਵਾਰੀ ਪਹਿਲਾਂ ਇਹਦੇ ਉੱਪਰ ਮੱਥਾ ਟੇਕਣ ਇਸ ਸਥਾਨ ਪਾ, ਅੱਜ ਦੁਬਾਰੇ ਆਏ ਆ, ਦੁਬਾਰੇ ਮੌਕਾ ਮਿਲਿਆ ਉਰੇ ਸਥਾਨ ਪਾ ਦਰਸ਼ਨ ਕਰਨੇ ਦਾ। ਮਹਾਰਾਜ ਆਪਣਾ ਓਟ ਆਸਰਾ ਬਣਾਇਆ ਰੱਖੇ। ਬਹੁਤ ਬੂਟੇ ਲਾਏ ਹੋਏ ਆ ਬਾਈ ਉਰੇ ਗੁਰੂ ਘਰ ਕੇ ਚੁਫੇਰੇ। ਦੇਖੋ ਬਹੁਤ ਸੋਹਣੇ ਲਗਾ, ਚਾਰ ਚੰਨ ਲਾਉਂਦੇ ਆ ਜੀ ਗੁਰੂ ਘਰ ਕੀ ਸਜਾਵਟ ਮਾ। ਰੁੱਖ ਇਹ ਬੂਟੇ ਲਾਏ ਵੇ ਫੈਂਸੀ ਜਿਹੜੇ, ਬਹੁਤ ਸਾਂਭ ਸੰਭਾਲ ਹੈ ਰੱਖੀ ਵੀ ਨਾ ਜੀ। ਇੱਥੋਂ ਲਿਆ ਆਪਣਾ ਪ੍ਰਸਾਦ।
ਜਿਹੜਾ ਬਈ ਯਾਤਰੀ ਨਿਵਾਸ ਬਣ ਰਿਹਾ, ਮਤਲਬ ਸਥਾਨ, ਹਰ ਕਾਰ ਪਾਰਕਿੰਗ ਸੇਵਾ। ਇਸ ਦੇਖੋ, ਇਹ ਡਿਜ਼ਾਈਨ ਹੈ ਬਣਿਆ ਬਸ ਕਾ ਗੁਰੂ ਘਰ ਕਾ। ਇਹ ਕਾਰ ਪਾਰਕਿੰਗ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ। ਇਹ ਗੋਲਕ ਹੈ ਬਾਈ, ਜੋ ਆਪਣੀ ਸਰਧਾ ਅਨੁਸਾਰ ਇਸਮਾ ਜੋ ਵੀ ਜੀ ਪਾਸ ਕਾ ਬੰਦਾ। ਜਿਹੜੇ ਬਈ ਗਿਆਰਾਂ ਸਿੰਘ ਮਤਲਬ ਸ਼ਹੀਦ ਹੋਏ ਤੇ ਸ਼ਹੀਦੀਆਂ ਪ੍ਰਾਪਤ ਕਰੀ ਦੀਆਂ, ਉਰੇ ਸ਼ਹੀਦ ਹੋਏ ਸਿੰਘਾਂ ਕੇ ਨਾਮ ਇਸ ਪ੍ਰਕਾਰ ਹੈ। ਸ਼ਹੀਦ ਪ੍ਰੀਤਮ ਸਿੰਘ ਨਿਹੰਗ ਸਿੰਘ ਜੀ, ਪਿੰਡ ਫਤਿਹਪੁਰ ਕੋਠੀ, ਜ਼ਿਲ੍ਹਾ ਹੁਸ਼ਿਆਰਪੁਰ। ਸ਼ਹੀਦ ਮੰਗਲ ਸਿੰਘ ਜੀ ਨਿਹੰਗ ਸਿੰਘ, ਪਿੰਡ ਬਜਰੌਰ, ਜ਼ਿਲ੍ਹਾ ਹੁਸ਼ਿਆਰਪੁਰ। ਸ਼ਹੀਦ ਭਜਨ ਸਿੰਘ ਜੀ ਨਿਹੰਗ ਸਿੰਘ, ਪਿੰਡ ਚੌੜਾ, ਜ਼ਿਲ੍ਹਾ ਹੁਸ਼ਿਆਰਪੁਰ। ਸ਼ਹੀਦ ਦਲੀਪ ਸਿੰਘ ਜੀ ਨਿਹੰਗ, ਜ਼ਿਲ੍ਹਾ ਕਾਂਗੜਾ। ਸ਼ਹੀਦ ਉਦੇ ਸਿੰਘ ਜੀ ਨਿਹੰਗ, ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ। ਸ਼ਹੀਦ ਸੰਤੋਖ ਸਿੰਘ ਜੀ ਨਿਹੰਗ ਸਿੰਘ, ਜ਼ਿਲ੍ਹਾ ਅੰਮ੍ਰਿਤਸਰ। ਸ਼ਹੀਦ ਲਾਭ ਸਿੰਘ ਜੀ ਨਿਹੰਗ ਸਿੰਘ, ਜ਼ਿਲ੍ਹਾ ਫਿ- ਫਿਰੋਜ਼ਪੁਰ। ਸ਼ਹੀਦ ਧੰਨਾ ਸਿੰਘ ਜੀ ਨਿਹੰਗ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਸੰਗਰੂਰ। ਸ਼ਹੀਦ ਬਾਬਾ ਨਾਮਧਾਰੀ ਜੀ, ਸ਼ਹੀਦ ਬਾਬਾ ਯਾਤਰੂ ਸਿੰਘ ਜੀ। ਇਸ ਸ਼ਹੀਦ ਸਦਕੇ ਵਿੱਚ ਗੰਭੀਰ ਜ਼ਖਮੀ ਹੋਏ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ, ਜਥੇਦਾਰ ਮਿਸਲ ਸ਼ਹੀਦਾਂ ਤ- ਤਰਨਾ ਦਲ ਹਰੀਆਂ ਬੇਲਾਂ, ਮਾਸਟਰ ਅਜੀਤ ਸਿੰਘ ਜੀ ਹੁਸ਼ਿਆਰਪੁਰ, ਬਾਬਾ ਗੁਰਬਚਨ ਸਿੰਘ ਨਿਹੰਗ ਸਿੰਘ, ਪਿੰਡ ਘਾਗੋ ਰੋੜਾ ਵਾਲੀ। ਠੀਕ ਹੈ ਜੀ, ਇਹ ਪ੍ਰਬੰਧਕ ਕਮੇਟੀ ਵੱਲੋਂ ਲਿਖੇ ਗਏ ਹੈ ਜੀ ਨਾਮ ਉਰੇ ਆਪਣਾ ਇਹ ਨਿਸ਼ਾਨ ਸਾਹਿਬ ਕੇ ਥੱਲੇ। ਲੰਗਰ ਛਕਦੇ ਹਾਂ ਆਪਾਂ। ਆਜੋ ਰਹਿਮਤ, ਉਹ ਕਾਕੇ ਆਜੋ, ਛਕੋ ਲੰਗਰ। ਲਿਓ ਜੀ, ਛਕ ਲਿਆ ਲੰਗਰ ਆਪਾਂ ਨੇ, ਲੱਸੀ ਛਕ ਲਈ। ਲਿਓ ਜੀ, ਲਵਾਤੀ ਆਪਾਂ ਨੇ ਗੁਰੂ ਘਰ ਹਾਜ਼ਰੀ। ਚੱਲਦੇ ਹਾਂ ਹੁਣ ਅੱਗੇ, ਦੇਖਾਂ ਬਾਈ ਅੱਗੇ ਕਿੱਧਰ ਦਾ ਪ੍ਰੋਗਰਾਮ ਬਣਾ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੱਲ। ਇੱਧਰ ਗਰਾਊਂਡ ਹੈ ਬੱਚੇ ਖੇਲਣੇ ਵਾਸਤੇ, ਬੱਚੇ ਖੇਲ ਰਹੇ ਹੈ, ਕ੍ਰਿਕਟ ਟੂਰਨਾਮੈਂਟ ਚੱਲ ਰਿਹਾ। ਲਿਓ ਜੀ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਪਹੁੰਚ ਗਏ ਆਪਾਂ, ਜੋ ਮੋਹਾਲੀ ਮਾ ਸਥਿਤ ਹੈ ਗੁਰੂ ਘਰ। ਲਵਾਵਾਂ ਜੀ ਉਰੇ ਹਾਜ਼ਰੀ, ਉਰੇ ਹੋ- ਹਾਜ਼ਰੀ ਲਵਾ ਕੇ ਚੱਲਦੇ ਹਾਂ ਆਪਾਂ ਘਰ ਨੂੰ, ਜੋੜਾ ਜਮ੍ਹਾਂ ਕਰਾ ਕੇ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਬਣੇ ਰਹੇ ਕਰੋ ਆਪਣੇ ਚੈਨਲ ਗੱਲ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ ਅੱਜ ਕੀ ਵੀਡੀਓ ਦੇਖਣੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।